ਲਖੀਮਪੁਰ ਘਟਨਾ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਦੇਸ਼ ਭਰ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕੀਤਾ ਗਿਆ, ਜਿਸ ਦੇ ਤਹਿਤ ਸੰਯੁਕਤ ਕਿਸਾਨ ਮੋਰਚੇ ਦੇ ਐਲਾਨ ਤੋਂ ਬਾਅਦ ਕਿਸਾਨਾਂ ਵੱਲੋਂ ਜਗ੍ਹਾ ਜਗ੍ਹਾ ਤੇ ਰੇਲਾਂ ਰੋਕੀਆਂ ਗਈਆਂ ਨੇ। ਇਸ ਦੇ ਚਲਦੇ ਕਿਸਾਨਾਂ ਨੇ ਕਪੂਰਥਲਾ ਜ਼ਿਲ੍ਹਾ ਦੇ ਅਲੱਗ-ਅਲੱਗ ਜਗ੍ਹਾ ਤੇ ਰੇਲ ਪਟੜੀ ਜਾਮ ਕੀਤੀ। ਕਪੂਰਥਲਾ ਤੋਂ ਦਿੱਲੀ ਰੇਲਵੇ ਲਾਈਨ ਤੇ ਕਿਸਾਨਾਂ ਨੇ ਧਰਨਾ ਦਿੱਤਾ ਤੇ ਉੱਥੇ ਹੀ ਜਲੰਧਰ ਫਿਰੋਜ਼ਪੁਰ ਰੇਲਵੇ ਲਾਈਨ ਨੂੰ ਕਪੂਰਥਲਾ ਰੇਲ ਕੋਚ ਫੈਕਟਰੀ ਡਡਵਿੱਡੀ ਅਤੇ ਸੁਲਤਾਨਪੁਰ ਲੋਧੀ ਵਿਖੇ ਰੇਲਵੇ ਟਰੈਕ ਨੂੰ ਦਸ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਰੋਕਿਆ ਗਿਆ। ਇਸ ਮੌਕੇ ਇਕੱਠੇ ਹੋਏ ਕਿਸਾਨਾਂ ਦਾ ਕਹਿਣਾ ਹੈ ਕਿ ਯੂਪੀ ਦੇ ਲਖੀਮਪੁਰ ਵਿੱਚ ਹੋਏ ਹਾਦਸੇ ਨੂੰ ਲੈ ਕੇ ਕੇਂਦਰੀ ਸਰਕਾਰ ਜਲਦ ਕੇਂਦਰੀ ਗ੍ਰਹਿ ਰਾਜ ਮੰਤਰੀ ਨੂੰ ਗ੍ਰਿਫਤਾਰ ਕਰੇ ਤੇ ਉਸ ਨੂੰ ਬਰਖਾਸਤ ਕੀਤਾ ਜਾਵੇ। ਕਿਸਾਨਾਂ ਦਾ ਕਹਿਣਾ ਹੈ, ਲਖੀਮਪੁਰ ਵਿੱਚ ਮਾਰੇ ਗਏ ਕਿਸਾਨਾਂ ਨੂੰ ਇਨਸਾਫ ਦਿਵਾਉਣ ਲਈ ਅੱਜ ਅੱਕ ਕੇ ਰੇਲਾਂ ਰੋਕਣੀਆਂ ਪਈਆਂ ਨੇ।
ਦੋ ਹਜ਼ਾਰ ਰੁਪਇਆ, ਦੋ ਸਾਲ ਦੀ ਕੈਦ ਮਿਲੂਗੀ।
ਅੱਜ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਕਪੂਰਥਲੇ ਜ਼ਿਲ੍ਹੇ ਦੇ ਵੱਖ-ਵੱਖ ਸਟੇਸ਼ਨਾਂ ਤੇ ਧਰਨਾ ਲਾ ਕੇ ਬੈਠੇ, ਜਿਹਦੇ ਕਪੂਰਥਲੇ ਹੋ ਗਿਆ, ਇੱਕ ਆਰ ਸੀ ਐਫ ਗੇਟ ਤੇ ਹੋ ਗਿਆ, ਇੱਕ ਆਪਣੇ ਆਹ ਲਾ ਲਓ ਦੂਜਾ ਜਿਹੜੀ ਫਿਰੋਜ਼ਪੁਰ ਤੋਂ ਜਲੰਧਰ ਨੂੰ ਰੇਲ ਜਾਂਦੀ ਆ, ਇੱਕ ਆਪਾਂ ਡਡਵਿੰਡੀ ਚੱਕ ਕੋਟਲਾ ਫਾਟਕ ਦੇ ਉੱਪਰ ਧਰਨਾ ਹੋ ਗਿਆ, ਇੱਕ ਢਿਲਵਾਂ ਵਿਖੇ ਜਿਹੜੀ ਦਿੱਲੀ ਨੂੰ ਟ੍ਰੇਨ ਜਾਂਦੀ ਅੰਮ੍ਰਿਤਸਰ ਤੋਂ, ਇੱਕ ਉਸ ਲਾਈਨ ਤੇ ਧਰਨਾ ਲੱਗਾ ਹੋਇਆ ਵਾ, ਜਿਹੜਾ ਅੱਜ ਬਹੁਤ ਜ਼ੋਰਾਂ ਸ਼ੋਰਾਂ ਤੇ ਕਿਸਾਨ ਜਿਹੜੀ ਵਾਢੀ ਵੀ ਹੋ ਰਹੀ ਉਹਨੂੰ ਆਪਣਾ ਕੰਮ ਛੱਡ ਕੇ ਜਿਹੜੇ ਧਰਨੇ ਦੇ ਵਿੱਚ ਵੱਖਰੇ ਵੱਖਰੇ ਸਟੇਸ਼ਨਾਂ ਦੇ ਉੱਪਰ ਆ ਕੇ ਬੈਠੇ ਹੋਏ ਆ।
ਆ ਜਿਹੜੇ ਮੋਦੀ ਦੇ ਕਾਨੂੰਨ ਬਣਾਏ ਆ, ਜਿਹ 'ਚ ਮੁਲਾਜ਼ਮ ਵੀ ਆਉਂਦੇ। ਇਸ ਕਰਕੇ ਮੁਲਾਜ਼ਮਾਂ ਨੂੰ ਇਹ ਚਾਹੀਦਾ, ਮੈਂ ਇੱਕ ਗੱਲ ਕਰਦਾ ਹੁੰਦਾ ਵੀ ਤੁਸੀਂ ਇਹ 'ਚ ਹਿੱਸਾ ਹੀ ਪਾ ਦਿਓ। ਜੇ ਤੁਸੀਂ ਛੁੱਟੀ ਕਰਕੇ ਨਹੀਂ ਆ ਸਕਦੇ ਤੇ ਆਪਣਾ ਉੱਥੋਂ ਫੰਡ ਹੀ ਦੇ ਦਿਆ ਕਰੋ, ਯੂਨੀਅਨ ਨੂੰ ਭੇਜਿਆ ਕਰੋ ਇਕੱਠੇ ਕਰਕੇ। ਇਸ ਕਰਕੇ ਮੋਦੀ ਨੇ ਇਕੱਲੇ ਇੱਕ ਕਿਸਾਨਾਂ ਵਾਸਤੇ ਨਹੀਂ ਕਾਨੂੰਨ ਬਣਾਇਆ, ਕੁੱਲ ਲੋਕਾਂ ਵਾਸਤੇ ਕਾਨੂੰਨ ਬਣਾਇਆ, ਕਾਨੂੰਨ ਬਣਿਆ। ਬਹੁਤੇ ਸਾਥੀਓ ਪੜ੍ਹਦੇ ਨਹੀਂ, ਕਈ ਵਾਰੀ ਮੇਰੀ ਬਹਿਸ ਹੁੰਦੀ ਰਹਿੰਦੀ ਉੱਥੇ। ਸਾਡੀ ਇੱਕ ਪਾਰਟੀ ਆਈ ਕੱਲ੍ਹ ਪਰਸੋਂ ਹੋਰ, ਮੈਂ ਕਿਹਾ ਦੱਸੋ ਕਾਨੂੰਨ ਹੈ ਕੀ ਆ, ਅਸੀਂ ਪੜ੍ਹਾਉਂਦੇ ਨਹੀਂ।
ਅੱਜ ਸੰਯੁਕਤ ਮੋਰਚੇ ਦਿੱਲੀ ਵੱਲੋਂ ਸਾਰੇ ਹਿੰਦੁਸਤਾਨ ਦੇ ਵਿੱਚ ਰੇਲ ਰੋਕੋ ਦਾ ਜਿਹੜਾ ਪ੍ਰੋਗਰਾਮ ਆ, ਜਿਹੜੇ ਸਾਡੇ ਕਿਸਾਨ ਵੀਰ ਲਖੀਮਪੁਰ ਖੀਰੀ ਦੇ ਤਕੋਨੀਆਂ ਪਿੰਡ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਦੇ ਬੇਟੇ ਅਜੇ ਮਿਸ਼ਰਾ ਦੇ ਬੇਟੇ ਆਸ਼ੀਸ਼ ਮਿਸ਼ਰਾ ਨੇ ਜਿਹੜੇ ਦਰੜ ਕੇ ਕਤਲ ਕਰ ਦਿੱਤੇ ਸੀ, ਸ਼ਹੀਦ ਕਰ ਦਿੱਤੇ ਸੀ, ਉਹਨਾਂ ਦੀ ਨੂੰ ਸਮਰਪਿਤ ਇਹ ਜਿਹੜਾ ਸੰਯੁਕਤ ਮੋਰਚੇ ਦਾ ਰੇਲ ਰੋਕੋ ਪ੍ਰੋਗਰਾਮ ਆ। ਔਰ ਸਾਡੀ ਇਹ ਮੰਗ ਆ ਸੰਯੁਕਤ ਮੋਰਚੇ ਦੀ, ਸੁਲਤਾਨਪੁਰ ਲੋਧੀ ਦੀ ਔਰ ਸਮੁੱਚੇ ਦੇਸ਼ ਦੇ ਮੋਰਚੇ ਦੀ ਕਿ ਕੇਂਦਰੀ ਗ੍ਰਹਿ ਮੰਤਰੀ ਆ ਜਿਹਨੇ ਪਹਿਲਾਂ ਹੀ ਕਿਸਾਨਾਂ ਨੂੰ ਧਮਕੀ ਦਿੱਤੀ ਸੀ ਕਿ ਮੈਂ ਤੁਹਾਨੂੰ ਸਬਕ ਸਿਖਾਵਾਂਗਾ, ਉਹਨੂੰ ਗ੍ਰਿਫਤਾਰ ਕੀਤਾ ਜਾਵੇ। ਜਿਹੜੀ ਸਰਕਾਰ ਦੀ ਹੁੰਦੀ ਆ ਜਾਨ ਮਾਲ ਦੀ ਰਾਖੀ ਕਰਨ ਦਾ ਹੁੰਦਾ ਅਧਿਕਾਰ, ਉਹਨਾਂ ਦਾ ਖੇਤਰ ਹੁੰਦਾ, ਪਰ ਉਹ ਜਿਹੜਾ ਕੇਂਦਰੀ ਗ੍ਰਹਿ ਮੰਤਰੀ ਆ ਉਹਨੇ ਕਿਸਾਨਾਂ ਨੂੰ ਪਹਿਲਾਂ ਹੀ ਸਾਜ਼ਿਸ਼ ਦੇ ਅਧੀਨ ਪਹਿਲਾਂ ਹੀ ਵਾਰਨਿੰਗ ਦਿੱਤੀ ਸੀ ਔਰ ਉਹਨੇ ਇਹ ਜਿਹੜਾ ਘਟਨਾ ਨੂੰ ਅੰਜਾਮ ਦਿੱਤਾ। ਔਰ ਕਿਸਾਨ ਮੋਰਚਾ ਇਹ ਮੰਗ ਕਰਦਾ ਕਿ ਉਹਨੂੰ ਬਰਖਾਸਤ ਕੀਤਾ ਜਾਵੇ ਔਰ ਜਿਹੜੇ ਕੇਂਦਰੀ ਜਿਹੜੇ ਖੇਤੀ ਵਿਰੋਧੀ ਕਾਨੂੰਨ ਆ ਉਹ ਜਿਹੜੇ ਰੱਦ ਕੀਤੇ ਜਾਣ। ਔਰ ਜਿਨ੍ਹਾਂ ਨੇ ਵਿੱਚ ਇੱਕ ਬਹੁਤ ਹੀ ਦੁਖਦਾਈ ਖਬਰ ਸੀ ਵੀ ਇੱਕ ਪੱਤਰਕਾਰ ਨੂੰ ਵੀ ਉਹਨਾਂ ਨੇ ਸਬੂਤ ਮਿਟਾਉਣ ਦੀ ਖਾਤਰ ਸ਼ਹੀਦ ਕਰ ਦਿੱਤਾ ਨਾਲ ਕਿ ਉਹ ਉੱਥੇ ਕਵਰੇਜ ਕਰ ਰਿਹਾ ਸੀ। ਔਰ ਸਾਨੂੰ ਉਹਦੇ ਵੀ ਓਨਾ ਹੀ ਦੁੱਖ ਆ ਜਿੰਨਾ ਸਾਨੂੰ ਕਿਸਾਨ ਵੀਰਾਂ ਦਾ ਦੁੱਖ ਆ, ਕਿਉਂਕਿ ਸਾਂਝਾ ਲੜਾਈ ਆ, ਸਾਰੇ ਵਰਗਾਂ ਦੀ ਸਾਂਝੀ ਲੜਾਈ ਆ। ਔਰ ਕੇਂਦਰ ਸਰਕਾਰ ਜਿਹੜੀ ਆ ਇਹ ਸਾਡੇ ਜਿਹੜੇ ਲੋਕਾਂ ਦੇ ਅਧਿਕਾਰ ਆ ਉਹਨਾਂ ਨੂੰ ਖੋਹਣਾ ਚਾਹੁੰਦੀ ਆ ਔਰ ਸਾਰੇ ਦੇਸ਼ ਵਿੱਚ ਹੀ ਇਹ ਘੱਟ ਗਿਣਤੀਆਂ ਲਈ ਖਤਰਾ ਆ ਔਰ ਸਾਰੇ ਦੇਸ਼ ਦੇ ਫਿਰਕੂਵਾਦ ਇਹ ਪ੍ਰਚਾਰ ਕਰ ਰਹੀ ਆ। ਔਰ ਸਾਡੇ ਪਰ ਸਾਡੇ ਜਿਹੜੇ ਲੋਕ ਆ ਉਹ ਸੰਯੁਕਤ ਮੋਰਚੇ ਨਾਲ ਜੁੜ ਰਹੇ ਆ ਔਰ ਸਾਡੇ ਸਮਾਜ 'ਚ ਏਕਤਾ ਵੱਧ ਰਹੀ ਆ। ਔਰ ਇਹਦਾ ਪ੍ਰਤੀਕ ਆ ਕਿ ਇਹ ਸਾਰੇ ਹਿੰਦੁਸਤਾਨ 'ਚ ਅੱਜ ਸੰਯੁਕਤ ਮੋਰਚੇ ਦੇ ਸੱਦੇ ਤੇ ਰੇਲਾਂ ਰੋਕੀਆਂ ਜਾ ਰਹੀਆਂ। ਮੈਂ ਤੁਹਾਡਾ ਵੀ।
ਰੋਲ ਹੈ ਜੀ।
ਬੋਲੀਏ।
ਹਾਂਜੀ, ਕੀ ਅੱਜ ਦਾ ਜਿਹੜਾ ਅ, ਜਥੇਬੰਦੀ ਦਾ ਕੀ ਪ੍ਰੋਗਰਾਮ ਸੀਗਾ, ਕਿੱਥੇ ਤੁਹਾਡੇ ਵੱਲੋਂ ਰੇਲਾਂ ਰੋਕੀਆਂ ਜਾ ਰਹੀਆਂ?
ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਰੇਲਾਂ ਰੋਕਣ ਦਾ ਜਿੱਥੇ ਪ੍ਰੋਗਰਾਮ ਬਣਿਆ, ਨਾਲ ਹੀ ਇਹ ਸਾਰੇ ਸੂਬੇ ਭਰ ਵਿੱਚ ਵੀ ਬਹੁਤ ਸਫਲਤਾਪੂਰਵਕ ਚੱਲ ਰਿਹਾ ਵਾ। ਇਹ ਅੱਜ ਦਾ ਮਹੱਤਵ ਇਹ ਆ ਇਹਦਾ ਜਿਹੜਾ ਆਪਾਂ ਰੱਖਿਆ ਵਾ ਧਰਨਾ, ਕਿ ਜਿਹੜਾ ਅਜੇ ਮਿਸ਼ਰਾ ਵਾ ਉਹਨੂੰ ਮੰਤਰੀ ਮੰਡਲ 'ਚ ਬਰਖਾਸਤ ਕੀਤਾ ਜਾਵੇ ਤੇ ਜਿਹੜੇ ਇਹਦੇ ਨਾਲ ਦੋਸ਼ੀਆਂ ਨੂੰ ਬਚਾ ਰਹੀ ਹੈ ਜੋਗੀ ਸਰਕਾਰ, ਉਹਨਾਂ ਨੂੰ ਜਿਹੜੇ ਆ ਉਹਨਾਂ ਦੀ ਬਣਦੀਆਂ ਸਜ਼ਾ ਦਿੱਤੀਆਂ ਜਾਣ, ਤੇ ਜਿਹੜੇ ਸਾਡੇ ਕਿਸਾਨ ਆ ਵੀਰ ਦਿੱਲੀ ਸ਼ਹੀਦ ਲਗਾਤਾਰ ਸ਼ਹੀਦੀਆਂ ਪ੍ਰਾਪਤ ਕਰ ਰਹੇ ਆ, ਤੇ ਜਿਹੜੇ ਕਾਨੂੰਨ ਆ ਇਹ ਤਿੰਨੇ ਜਿਹੜੇ ਕਾਨੂੰਨ ਮੋਦੀ ਸਰਕਾਰ ਆਪਣੀ ਜਿੱਤ ਜਿਹੜੀ ਉਹਨੂੰ ਰੱਦ ਨਹੀਂ ਕਰ ਰਹੀ। ਤੇ ਅਸੀਂ ਅੱਜ ਚੇਤਾਵਨੀ ਦੇਣੀ ਚਾਹੁੰਦੇ ਅੱਜ ਅਠਾਰਾਂ ਤਰੀਕ ਨੂੰ ਇੱਥੋਂ ਸਟੇਸ਼ਨ ਦੇ ਉੱਪਰੋਂ ਜਿਹੜਾ ਸਾਡੇ ਸੁਲਤਾਨਪੁਰ ਬਲਾਕ ਵੱਲੋਂ ਚੱਲ ਰਿਹਾ ਵਾ, ਕਿ ਜੇ ਇਹ ਤੁਰੰਤ ਕਾਨੂੰਨ ਨਾ ਰੱਦ ਕੀਤੇ, ਦੋਸ਼ੀਆਂ ਨੂੰ ਬਣਦੀ ਸਜ਼ਾ ਨਾ ਦਿੱਤੀ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਿੱਖਾ ਸੰਘਰਸ਼ ਕੀਤਾ ਜਾਊਗਾ ਜੀ।
ਉਧਰ ਹੀ ਕਿਸਾਨਾਂ ਨੇ ਕਿਹਾ, ਜਦੋਂ ਤੱਕ ਖੇਤੀ ਕਾਨੂੰਨ ਰੱਦ ਨਹੀਂ ਹੁੰਦੇ ਤੇ ਨਾਲ ਹੀ ਕੇਂਦਰੀ ਰਾਜ ਗ੍ਰਹਿ ਮੰਤਰੀ ਨੂੰ ਗ੍ਰਿਫਤਾਰ ਕਰਕੇ ਉਸ ਨੂੰ ਬਰਖਾਸਤ ਨਹੀਂ ਕੀਤਾ ਜਾਂਦਾ, ਤਦ ਤੱਕ ਅੰਦੋਲਨ ਜਾਰੀ ਰਹੇਗਾ। Bureau report, mini pocket.